ਵੀ ਜਿਹੜੇ ਸਾਡੇ ਸਤਿਕਾਰਯੋਗ ਪ੍ਰਧਾਨ ਮੰਤਰੀ ਜੀ ਦੇ ਬਹੁਤ ਚੰਗੇ ਦੋਸਤ ਨੇ ਗੌਤਮ ਅਦਾਨੀ ਜੀ, ਉਹਨਾਂ ਦੀ ਜਾਇਦਾਦ ਵਿੱਚ ਸਾਰੇ ਦੇਸ਼ ਨੂੰ ਸੁਣ ਕੇ ਖੁਸ਼ੀ ਹੋਣੀ ਚਾਹੀਦੀ ਆ, ਚਾਲੀ ਪਰਸੈਂਟ ਬਾਈ ਵਾਧਾ ਹੋ ਗਿਆ, ਚਾਲੀ ਪਰਸੈਂਟ ਜਾਇਦਾਦ ਵੱਧ ਗਈ ਬਈ ਉਹਨਾਂ ਦੀ ਮੋਦੀ ਸਾਹਿਬ ਦੇ ਰਾਜ ਦੇ ਵਿੱਚ। ਦੇਖੋ ਦੁੱਖ ਦੀ ਗੱਲ ਆ, ਸਾਡੀ ਆਮਦਨ ਦੋ ਹਜ਼ਾਰ ਬਾਈ ਤੱਕ ਦੁੱਗਣੀ ਕਰਨੀ ਸੀ, ਸਾਡੀ ਤਾਂ ਹੋਈ ਨਹੀਂ। ਨਾ ਉੱਤੇ ਭਾਜਪਾ ਬੋਲਦੀ ਆ, ਨਾ ਸੁਨੀਲ ਜਾਖੜ ਜੀ ਬੋਲਦੇ ਆ, ਨਾ ਕੋਈ ਹੋਰ ਲੀਡਰ ਬੋਲਦਾ। ਬੋਲੋ ਬਈ ਇਹਦੇ ਤੇ ਪ੍ਰਧਾਨ ਮੰਤਰੀ ਜੀ ਬਿਆਨ ਦਿਓ, ਹੋ ਗਈ ਦੁੱਗਣੀ। ਪਰ ਗੌਤਮ ਅਦਾਨੀ ਜੀ ਦੀ ਜਾਇਦਾਦ ਚਾਲੀ ਪਰਸੈਂਟ ਵੱਧ ਗਈ ਬਾਈ। ਉਹ ਕਹਿੰਦੇ ਆ ਵੀ ਸਾਡੇ ਦੇਸ਼ ਦੇ ਲਗਭਗ ਕਹਿ ਲਓ ਵੀ ਇੱਕ ਸੌ ਸਤਾਹਠ ਅਰਬਪਤੀਆਂ ਦੇ ਵਿੱਚ ਸ਼ਾਮਲ ਹੋ ਗਏ ਆ ਔਰ ਲਗਭਗ ਛਿਆਸੀ ਅਰਬ ਡਾਲਰ ਜਾਇਦਾਦ ਹੋ ਗਈ ਜੀ ਐਰਕੀ। ਠੀਕ ਹੈ ਜੀ। ਤੇ ਹਿੰਦੁਸਤਾਨ ਦੇ ਵਿੱਚ ਅਰਬਪਤੀ ਬਹੁਤ ਵੱਧਦੇ ਆ ਔਰ ਲਗਭਗ ਬੱਤੀ ਸੌ ਤੋਂ ਪਲੱਸ ਅਰਬਪਤੀ ਨੇ ਦੁਨੀਆ ਦੇ ਵਿੱਚ, ਤਾਂ ਦੋ ਸੌ ਛਿਹੱਤਰ ਸਤੱਤਰ ਸਾਡੇ ਹੀ ਨੇ। ਕਿੰਨੀ ਕਮਾਈ ਹੈਗੀ? ਮੈਂ ਤੁਹਾਨੂੰ ਕਿਹਾ ਸੀ, ਮੈਂ ਤੁਹਾਨੂੰ ਦੱਸਦਾ ਵਾਂ ਵੀ ਇਹ ਚਾਰ ਸੌ ਤੋਂ ਪਾਰ ਕਿਉਂ ਕਹਿ ਰਹੇ ਨੇ, ਕਿਉਂ ਇੰਨੇ ਜ਼ਬਰ ਤੇ ਆਏ ਹੋਏ ਨੇ। ਇਹਨਾਂ ਕੋਲੇ ਆਸ ਹੈ ਬਾਈ, ਜਿਨ੍ਹਾਂ ਨੂੰ ਮੁਲਕ ਲਟਾ ਦਿੱਤਾ ਇਹਨਾਂ ਨੇ ਵੀ ਖੁੱਲੇ ਲੁੱਟ ਲਓ, ਕਿਉਂਕਿ ਰੇਲ ਇਹਨਾਂ ਨੂੰ ਵੇਚ ਦਿੱਤੀ, ਹਵਾਈ ਅੱਡੇ ਇਹਨਾਂ ਨੂੰ ਵੇਚ ਦਿੱਤੇ, ਖਣਨ ਖੇਤਰ ਜਿਹੜਾ ਕੋਲਾ ਨਿਕਲਦਾ, ਹੋਰ ਬਥੇਰੇ ਕੁਦਰਤੀ ਸੋਮੇ ਨੇ ਉਹ ਇਹਨਾਂ ਨੂੰ ਵੇਚ ਦਿੱਤੇ। ਇਹ ਤੋਂ ਕੋਈ ਆਵਾਜਾਈ ਦੇ ਸਾਰੇ ਸਾਧਨ, ਸੜਕਾਂ, ਟੋਲ ਪਲਾਜ਼ੇ ਲੱਗੇ ਹੋਏ ਆ, ਸਾਰੀ ਟਰਾਂਸਪੋਰਟ ਇਹਨਾਂ ਨੂੰ ਵੇਚ ਦਿੱਤੀ, ਦੂਰ ਸੰਚਾਰ ਦਾ ਖੇਤਰ, ਟੈਲੀਫੋਨ ਵਗੈਰਾ ਇਹਨਾਂ ਨੂੰ ਵੇਚ ਦਿੱਤਾ, ਪਾਵਰ ਸੈਕਟਰ ਇਹਨਾਂ ਨੂੰ ਵੇਚ ਦਿੱਤਾ, ਗੈਸ ਦਾ ਸੈਕਟਰ ਉਹ ਫੇਰ ਹੋ ਗਿਆ, ਉਹ ਵੀ ਇਹਨਾਂ ਨੂੰ ਵੇਚ ਦਿੱਤਾ। ਸੋ ਭਾਈ ਜੇ ਇੰਨੇ ਉਹਨਾਂ ਨੂੰ ਲਟਾ ਦਿੱਤੇ ਆ ਗੌਤਮ ਅਦਾਨੀ ਜੀ ਹੁਣਾਂ ਨੂੰ, ਉਹਦੇ ਚੋਂ ਭਾਈ ਉਹ ਦਸ ਵੀਹ ਪਰਸੈਂਟ ਹੀ ਲਾ ਦੇਣਗੇ ਮੋਦੀ ਸਾਹਿਬ ਲਈ, ਤਾਂ ਕਿਹੜੀ ਵੱਡੀ ਗੱਲ ਹੈਗੀ ਹੈ। ਐਵੇਂ ਨਹੀਂ ਐਮਪੀ ਭੱਜੇ ਜਾਂਦੇ ਇਹਨਾਂ ਵਾਲੇ ਪਾਸੇ। ਸੋ ਜਿਹੜੇ ਪੂੰਜੀਪਤੀਆਂ ਵਾਲੀ ਪਿਛਲੇ ਦਸਾਂ ਸਾਲਾਂ ਤੋਂ ਮੋਦੀ ਜੀ ਕੰਮ ਕਰ ਰਹੇ ਆ, ਉਹ ਪੂੰਜੀਪਤੀ ਜ਼ੋਰ ਲਾਉਣਗੇ ਹੁਣ ਮੋਦੀ ਜੀ ਦੇ ਮਗਰ। ਉਹ ਪੂੰਜੀਪਤੀਆਂ ਦਾ ਹੀ ਵੱਡਾ ਮੇਨ ਸਟ੍ਰੀਮ ਮੀਡੀਆ ਹੈਗਾ ਵਾ, ਇਹ ਉਹਨਾਂ ਦਾ ਮੀਡੀਆ ਕੋਲੇ ਏਜੰਡਾ ਮਿਲਿਆ ਹੋਇਆ ਵਾ ਵੀ ਪਰਸੈਪਸ਼ਨ ਕਿਵੇਂ ਬਣਾਉਣੀ ਆ। ਜਿਹੜਾ ਚਾਰ ਸੌ ਤੋਂ ਪਾਰ ਦਾ ਵਾ, ਇਹ ਏਜੰਡਾ ਤੈਅ ਵਾ। ਏਜੰਡੇ ਤਹਿਤ ਮੈਂਟਲੀ ਤੌਰ ਤੇ ਲੋਕਾਂ ਨੂੰ ਇਹ ਦਸਾਉਣਾ ਵੀ ਬਾਕੀ ਤਾਂ ਖਤਮ, ਚਾਰ ਸੌ ਤੋਂ ਪਾਰ। ਪਰ ਅੰਦਰੋਂ ਡਰੇ ਕਿੰਨੇ ਆ, ਮੈਂ ਵੀ ਤੁਹਾਨੂੰ ਦੱਸ ਦਿੰਦਾ ਵਾਂ ਡਰ ਕਿੰਨਾ। ਠੀਕ ਹੈ, ਉਹਨਾਂ ਮਗਰ ਦੁਨੀਆ ਦੇ ਸਭ ਤੋਂ ਵੱਡੇ ਪੂੰਜੀਪਤੀ ਆ, ਉਹਨਾਂ ਕੋਲੇ, ਮੋਦੀ ਜੀ ਕੋਲੇ ਦੁਨੀਆ ਦਾ ਸਭ ਤੋਂ ਵੱਡਾ ਮੀਡੀਆ ਵਾ, ਆਰ ਐਸ ਐਸ ਕੋਲੇ ਭਾਜਪਾ ਕੋਲੇ ਦੁਨੀਆ ਦਾ ਸਭ ਤੋਂ ਵੱਡਾ IT cell ਆ, ਇਹਦੇ ਬਾਵਜੂਦ ਲਾਲੇ ਪਏ ਹੋਏ ਆ, ਵਕਤ ਪਿਆ ਹੋਇਆ। ਉਹ ਭਾਈ ਜੇ ਇੰਨੇ ਤਗੜੇ ਜੇ, ਫਿਰ ਕਾਂਗਰਸੀਆਂ ਦਾ ਜਿੰਨਾ ਕਬਾੜ ਮਾਲ ਆ, ਦੂਜੀਆਂ ਪਾਰਟੀਆਂ ਦਾ ਜਿੰਨਾ ਕਬਾੜ ਮਾਲ ਆ, ਆਮ ਆਦਮੀ ਦਾ ਜਿੰਨਾ ਕਬਾੜ ਮਾਲ ਆ, ਉਹਨੂੰ ਲੈਣ ਦੀ ਕੀ ਲੋੜ ਰਿਹਾ ਤੁਹਾਨੂੰ? ਤੁਹਾਡੀ ਤਾਂ ਐਡੀ ਤਗੜੀ ਪਾਰਟੀ, ਨਾਲੇ ਚਾਰ ਸੌ ਤੋਂ ਬਾਹਰ ਜਿੱਤ ਰਹੇ ਜੇ, ਪੰਜਾਬ ਨੂੰ ਤੁਹਾਨੂੰ ਕੋਈ ਮਿਲਣਾ ਮੁਲਣਾ ਨਹੀਂ। ਇਹਦਾ ਮਤਲਬ ਸਭ ਕੁਝ ਅੰਦਰ ਨਹੀਂ ਹੈਗਾ ਚਾਚਾ। ਸੋ ਯਤਨ ਕੀਤਾ ਜਾ ਰਿਹਾ ਵੀ ਪੰਜਾਬ ਦੇ ਵਿੱਚ ਆਪ ਦੇ ਵਰਕਰ ਨੂੰ ਹਰਿਆਣੇ ਵਿੱਚ ਡੀਮੋਰਲਾਈਜ਼ ਹੋਣ ਤੋਂ ਬਚਾਇਆ ਜਾ ਸਕੇ। ਤਾਂ ਜਿੰਨੇ ਕੌਲੀ ਚੱਟ ਆ ਸਾਰੇ ਖੜੇ ਜਾ ਰਹੇ ਆ, ਇਹ ਆ ਵੀ ਆ ਗਿਆ, ਉਹ ਵੀ ਆ ਗਿਆ, ਉਹ ਵੀ ਆ ਗਿਆ। ਦੂਜਾ ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਸਿੱਖਣ ਵਾਲੀ ਆ, ਅੰਦੋਲਨ ਸਮਝਾਂ ਨਾਲ ਜਿੱਤੇ ਜਾਂਦੇ ਹੈਗੇ ਆ। ਭਰਾਓ ਮੰਡੀ ਆ, ਮੰਡੀ ਲੱਗੀ ਆ, ਠੀਕ ਆ। ਤੁਸੀਂ ਇਹ ਗੱਲ ਸਭ ਤੋਂ ਜ਼ਿਆਦਾ ਨੋਟ ਕਰ ਲਿਓ, ਸਰਮਾਏਦਾਰਾਂ ਦਾ ਕੋਈ ਧਰਮ ਨਹੀਂ ਹੁੰਦਾ ਹੁੰਦਾ, ਭਾਵੇਂ ਉਹ ਸਿੱਖਾਂ 'ਚ ਕੋਈ ਸਰਮਾਏਦਾਰ ਹੋਵੇ। ਸਰਮਾਏਦਾਰਾਂ ਦਾ ਧਰਮ ਮੁਨਾਫਾ ਹੁੰਦਾ, ਮੁਨਾਫਾ। ਸਰਮਾਏਦਾਰ ਦਾ ਇੱਕ ਹੀ ਧਰਮ ਆ, ਮੁਨਾਫਾ ਕਿਵੇਂ ਕਮਾਉਣਾ, ਇਹੀ ਆ ਉਹਦਾ। ਹਾਕਮਾਂ ਦਾ ਕੋਈ ਧਰਮ ਨਹੀਂ ਹੁੰਦਾ, ਜਿੰਨਾ ਮਰਜ਼ੀ ਕਹਿਣ, ਚਾਹੇ ਉਹ ਭਾਜਪਾ ਵਾਲੇ ਹੋਣ, akalidal ਵਾਲੇ ਹੋਣ, congress ਵਾਲੇ ਹੋਣ, ਆਮ ਆਦਮੀ ਪਾਰਟੀ ਹੋਵੇ, ਜਨਤਾ ਦਲ ਹੋਵੇ, ਹੋਰ ਕੋਈ ਹੋਵੇ। ਹਾਕਮਾਂ ਦਾ ਇੱਕ ਹੀ ਧਰਮ ਆ, ਕੁਰਸੀ, ਸੱਤਾ। ਹਾਕਮਾਂ ਨੂੰ ਸੱਤਾ ਚਾਹੀਦੀ ਆ ਤੇ ਇਹ ਤੋਂ ਗਾਹਾਂ ਸਰਮਾਏਦਾਰਾਂ ਨੂੰ ਮੁਨਾਫਾ ਚਾਹੀਦਾ। ਉਹ ਬੋਲੀ ਲੱਗ ਰਹੀ ਆ ਇਸ ਵੇਲੇ। ਦੇਖੋ ਤੁਸੀਂ ਕਦੇ ਭੇਡਾਂ ਚੜਦੀਆਂ ਦੇਖੀਆਂ ਨਾ, ਇੱਕ ਹੀ ਆਜੜੀ ਹੁੰਦਾ ਉਹਨਾਂ ਦਾ, ਤੋ ਚਾਰਨ ਡਿਆ ਹੁੰਦਾ। ਤੋ ਇਹ ਦੁਨੀਆ ਦੇ ਸਰਮਾਏਦਾਰਾਂ ਲਈ ਇਸ ਵੇਲੇ ਭਾਰਤ ਦੀ ਸਭ ਤੋਂ ਤਗੜੀ ਮੰਡੀ ਆ, ਔਰ ਉਹ ਜਿਹੜੀ ਮਨਪਸੰਦ ਪਾਰਟੀ ਆ ਉਹਨਾਂ ਨੂੰ ਉਹ ਮੰਡੀ ਦੇ ਵਿੱਚੋਂ ਮਾਲ ਖਰੀਦ ਕੇ ਦੇ ਰਹੇ ਨੇ। ਜਿਹੜੀ ਭੇਡ ਨੂੰ ਜਿੰਨੇ ਪੈਸੇ ਚਾਹੀਦੇ ਉਹ ਲੈ ਲੇ ਤੇ ਸੱਤਾਧਾਰੀ ਪਾਰਟੀ ਚਲੀ ਜਾਵੇ। ਤੋ ਇਹ ਮੁੱਲ ਲੱਗ ਰਿਹਾ, ਮੰਡੀ ਚੋਂ ਸਭ ਕੁਝ ਵਿਕ ਰਿਹਾ ਭਰਾਓ। ਤੋ ਇਸ ਕਰਕੇ ਇੰਨਾ ਕੋ ਆਸ ਮਤ ਰੱਖੋ ਵੀ ਇਹ ਕਿਤੇ ਸਿਧਾਂਤਕ ਨੇ, ਇਹ ਕਿਤੇ ਲੋਕ ਪੱਖੀ ਨੇ। ਅਗਲੇ ਵੇਖਦੇ ਨੇ ਬਈ ਵੀ ਸਾਡੀ ਸੱਤਾ, ਸਾਡੀ ਟਿਕਟ, ਠੀਕ ਆ, ਅਸੀਂ ਆਪਣਾ ਵਪਾਰ ਕਿਵੇਂ ਬਚਾ ਸਕਦੇ ਹਾਂ। ਔਰ ਇਹ ਤੋਂ ਗਾਹਾਂ ਨਾਲ ਦੀ ਨਾਲ ਇਕੱਲਾ ਸਰਮਾਏਦਾਰ ਹੀ ਨਹੀਂ, ਈਡੀ ਵੀ ਆ, ਸੀਬੀਆਈ ਵੀ ਆ, ਨਾਲ ਦੀ ਨਾਲ ਡੰਡਾ ਵੀ ਹੈਗਾ। ਇੱਕ ਹਿੱਸਾ ਡਰਦਾ ਹੀ ਭੱਜਾ ਜਾਂਦਾ, ਜਿਹੜਾ ਕਹਿੰਦਾ ਡਰਦੇ ਨਹੀਂ ਹੈਗੇ, ਐ ਨੱਠੇ ਜਾਂਦੇ ਉਹਨਾਂ ਦੇ ਮਗਰ। ਤਾਂ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਈਡੀ ਤੇ ਸੀਬੀਆਈ ਸਾਡੇ ਦੇਸ਼ ਦੇ ਸੰਵਿਧਾਨਕ ਅਦਾਰੇ ਨੇ, ਕੋਈ ਏਜੰਸੀਆਂ ਨੇ, ਜਾਂ ਮੋਦੀ ਸਾਹਿਬ ਦੀ ਏਜੰਸੀ ਨਿੱਜੀ ਏਜੰਸੀ ਆ, ਜਾਂ ਭਾਜਪਾ ਦੀਆਂ ਨਿੱਜੀਆਂ ਰਖੇਲਾਂ ਨੇ। ਇਹ ਤੁਹਾਨੂੰ ਯਾਦ ਹੋਊ, ਸੁਪਰੀਮ ਮਾਨਯੋਗ ਸੁਪਰੀਮ ਕੋਰਟ ਨੇ ਟਿੱਪਣੀ ਕੀਤੀ ਸੀ ਸੀਬੀਆਈ ਤੇ ਵੀ ਇਹ ਸਰਕਾਰੀ ਤੋਤਾ ਆ। ਈਡੀ ਤੇ ਵੀ ਹੋ ਜੂ ਆਉਣ ਵਾਲੇ ਸਮੇਂ 'ਚ, ਇਹ 'ਚ ਕਿਹੜੀ ਗੱਲ ਹੈਗੀ ਆ। ਤੋ ਭਾਈ ਸਰਕਾਰੀ ਤੋਤੇ ਆਪ ਦਾ ਕੰਮ ਕਰ ਰਹੇ ਆ, ਭਾਵੇਂ ਕੋਡ ਆਫ ਕੰਡਕਟ ਲੱਗਾ ਹੋਇਆ, ਪਰ ਉਹ ਆਪਣਾ ਤੁਰੇ ਜਾਣ ਡਏ ਨੇ, ਐਂ ਕਦੀ ਨਹੀਂ ਹੁੰਦਾ। ਇੱਧਰ ਡਰ ਦੇ ਮਾਰੇ ਛਾਲਾਂ ਮਾਰ ਮਾਰ ਭੱਜ ਰਹੇ ਨੇ। ਇਹ ਹੋਣਾ ਪੰਜਾਬ 'ਚ ਅਜੇ ਨਾ ਕਿਹੋ, ਇਹ ਹੋਰ ਹੋਣਾ ਵਾ। ਇਹਦੇ ਵਿੱਚ ਇੱਕ ਆ ਵੀ ਹੁਣ ਰੌਲਾ ਹੀ ਇੰਨਾ ਪਵਾ ਦਿਓ ਇਲੈਕਸ਼ਨਾਂ ਦਾ, ਆ ਉੱਧਰ ਚਲਾ ਗਿਆ, ਆਓ ਉੱਧਰ ਚਲਾ ਗਿਆ, ਉਹਦੀ ਪੰਜਵੀਂ ਸੂਚੀ, ਉਹਦੀ ਤੀਜੀ ਸੂਚੀ, ਉਹਦੀ ਦੂਜੀ ਸੂਚੀ, ਇਹਦੀ ਟਿਕਟ ਕੱਟੀ ਗਈ, ਇਹਦੇ ਵਰਕਰਾਂ ਨੇ ਬਗਾਵਤ ਕਰਤੀ, ਉਹਦੇ ਐ ਚਲੇ ਗਏ। ਏਜੰਡਾ ਵਾ ਮੀਡੀਆ ਕੋਲੇ, ਇਹੀ ਚੱਲਣਾ, ਠੀਕ ਆ। ਉਹਦੇ ਵਿੱਚ ਕੋਈ ਸਾਰਥਕ ਏਜੰਡੇ ਤੇ ਗੱਲ ਨਹੀਂ ਹੋਣੀ। ਕਿੰਨੇ ਕੁ ਚੁੱਕਦੇ ਨੇ ਵੀ ਸਤੱਤਰ ਸਾਲ ਹੋ ਗਏ, ਕਰਨ ਚਰਚਾ ਸਿਹਤ ਸਹੂਲਤਾਂ ਦਾ ਕੀ ਬਣਿਆ ਇਸ ਦੇਸ਼ ਵਿੱਚ। ਆ ਜਾਣ ਇਹ ਇਹ ਦੱਸਣ ਸਤੱਤਰ ਸਾਲਾਂ ਵਿੱਚ ਏਜੰਡੇ ਤੇ ਚਰਚਾ ਕਰਨ ਵੀ ਵਿੱਦਿਆ ਦੇ ਖੇਤਰ ਦਾ ਕੀ ਬਣਿਆ ਹੈਗਾ, ਇਹ ਚਰਚਾ ਕਰਨ ਵੀ ਆਵਾਜਾਈ ਦੇ ਸਾਧਨ ਇਹ ਕੀ ਹਾਲਾਤ ਨੇ ਸਾਡੇ ਮੁਲਕ ਦੇ ਵਿੱਚ, ਇਹ ਚਰਚਾ ਕਰਨ ਵੀ ਕਿੰਨੀ ਕੁ ਗਰੀਬੀ ਗਰਾਊਂਡ ਦੇ ਵਿੱਚ ਵਿੱਚ ਗਰੀਬੀ ਦਾ ਇੰਡੈਕਸ ਕੀ ਹੈਗਾ, ਆਮ ਲੋਕ ਕਿੰਨੇ ਕੁ ਇਹਨਾਂ ਸਰਕਾਰਾਂ ਨੂੰ ਚੰਗਾ ਸਮਝਦੇ ਹੈਗੇ, ਸਾਡੀ ਨਿਆਂਪਾਲਿਕਾ ਤੇ ਸਾਡੇ ਲੋਕ ਕਿੰਨਾ ਕੁ ਵਿਸ਼ਵਾਸ ਕਰਦੇ ਹੈਗੇ ਆ, ਸਾਡਾ ਜਿਹੜਾ ਦੇਸ਼ ਦਾ ਪੁਲਿਸ ਤੰਤਰ ਹੈਗਾ ਇਹ ਕਿੰਨਾ ਕੁ ਨਿਰਪੱਖ ਆ, ਕਰ ਲੈਣ ਚਰਚਾ ਇਹਦੇ ਤੇ। ਸਾਡੀ ਹਰ ਦਿਨ ਦੀ ਆਮਦਨ ਕਿੰਨੀ ਹੈਗੀ ਆ ਹਰ ਵਰਗ ਦੀ ਗਿਣ ਲੈਣ ਦੇਸ਼ ਦੇ ਵਿੱਚ, ਕਰ ਲੈਣ ਇਹਦੇ ਤੇ ਚਰਚਾ, ਹੋਣੀ ਚਾਹੀਦੀ ਇਹਦੇ ਤੇ ਚਰਚਾ। ਸਾਡੀਆਂ ਇਲੈਕਸ਼ਨਾਂ ਦੇ ਵਿੱਚ ਕੀ ਬਾਹੂਬਲ ਦੀ ਵਰਤੋਂ ਨਹੀਂ ਹੁੰਦੀ, ਇਹ ਤੇ ਚਰਚਾ ਨਹੀਂ ਹੋਊਗੀ। ਧਨ ਬਲ ਦੀ ਵਰਤੋਂ ਨਹੀਂ ਹੁੰਦੀ, ਇਹਦੀ ਚਰਚਾ ਨਹੀਂ ਹੋਊਗੀ। ਨਸ਼ੇ ਦੀ ਵਰਤੋਂ ਨਹੀਂ ਹੁੰਦੀ, ਇਹਦੀ ਚਰਚਾ ਨਹੀਂ ਹੋਊ। ਕਰ ਲੈਣ ਚਰਚਾ। ਇਹ ਏਜੰਡਾ ਹੀ ਨਹੀਂ ਦਿੱਤਾ ਬਈ ਮੀਡੀਆ ਨੂੰ, ਨਹੀਂ ਦੇਣਗੇ ਇਹ ਏਜੰਡਾ। ਏਜੰਡਾ ਤੇ ਉਹ ਵਾ ਲਾਲਾ ਲਾਲਾ ਵਾਲਾ, ਜਿਵੇਂ ਕਰੋਨਾ 'ਚ ਏਜੰਡਾ ਦਿੱਤਾ ਗਿਆ, ਤੋ ਤੈਅਸ਼ੁਦਾ ਏਜੰਡਾ। ਇਹਦੇ ਬਾਵਜੂਦ ਅੰਦੋਲਨ ਚੜ੍ਹਦੀ ਕਲਾ 'ਚ, ਇਹਦੇ ਬਾਵਜੂਦ ਅੰਦੋਲਨ ਲੜਿਆ ਜਾਊਗਾ। ਇੰਨੇ ਜੱਡੇ ਹਮਲਿਆਂ ਦੇ ਬਾਵਜੂਦ, ਐਡੀ ਵੱਡੀ ਤਾਕਤ ਦੇ ਹੁੰਦਿਆਂ ਬਾਵਜੂਦ ਦੇਸ਼ ਦੇ ਲੋਕ ਤੰਗ ਨੇ, ਦੇਸ਼ ਦੇ ਲੋਕ ਔਖੇ ਨੇ। ਔਰ ਕਦੀ ਵੀ ਦੇਸ਼ ਦੇ ਹਾਕਮ ਦੇਸ਼ ਦੇ ਇੱਕ ਸੌ ਚਾਲੀ ਕਰੋੜ ਲੋਕਾਂ ਤੋਂ ਵੱਡੇ ਨਹੀਂ ਹੋਏ ਹੋਏ। ਹਮੇਸ਼ਾ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹੁੰਦੇ ਆ। ਸੋ ਇਸ ਵਾਰੀ ਚਾਹੇ ਕੁਝ ਵੀ ਕਿਹਾ ਜਾਵੇ, ਇਹ ਪਹਿਲਾ ਤੇ ਇਤਿਹਾਸਕ ਮੌਕਾ ਵਾ ਵੀ ਦੇਸ਼ ਵਿੱਚ ਸਰਕਾਰ ਚੁਣੀ ਜਾ ਰਹੀ ਆ ਔਰ ਕਿਸਾਨ ਤੇ ਮਜ਼ਦੂਰ ਅੰਦੋਲਨ ਕਰ ਰਿਹਾ ਹੈ। ਔਰ ਐਰਕੀ ਸਵਾਲ ਕਰੂਗਾ ਵੀ ਤੁਸੀਂ ਉਹ ਲਖੀਮਪੁਰ ਦੇ ਕਾਤਲਾਂ ਨੂੰ ਟਿਕਟ ਕਿਉਂ ਦਿੱਤੀ ਆ, ਕਿਉਂ ਨਹੀਂ ਸਜ਼ਾਵਾਂ ਦਿੱਤੀਆਂ? ਤੇ ਜਿਹੜੇ ਪੰਜਾਬ ਵਾਲੇ ਕਹਿੰਦੇ ਆ ਉਹ ਕਿਸਾਨਾਂ ਦੇ ਕਤਲ ਕਰਨ ਵਾਲਿਆਂ ਦੇ ਜਿਨ੍ਹਾਂ ਨੇ ਲਹੂ ਨਾਲ ਹੱਥ ਰੰਗੇ ਆ, ਉਹ ਪਾਰਟੀ ਕਿਉਂ ਪਸੰਦ ਕਰ ਰਹੇ ਆ? ਇਹ ਸਵਾਲ ਵੀ ਹੋਣਗੇ, ਯਾਦ ਰੱਖਿਓ।